ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸ਼ੇਰੇ ਕੋਲ ਪਹੁੰਚ ਚੁੱਕੇ ਆ ਪਿੰਡ ਕਮਾਸਕੇ, ਜ਼ਿਲ੍ਹਾ ਹੈਗਾ ਅੰਮ੍ਰਿਤਸਰ, ਤਹਿਸੀਲ ਅਜਨਾਲਾ। ਦੇਖੋ ਅੱਜ ਵੀ ਨੇ ਹੁਣ ਘੱਟੋ ਘੱਟ ਮੇਰੇ ਹਿਸਾਬ ਨਾਲ ਬਾਰਾਂ ਤੇਰਾਂ ਲਗਭਗ ਨਾਗ, ਛੋਟੇ ਛੋਟੇ ਭਾਅ ਵੀ ਨਾਲ। ਤੇ ਬਾਕੀ ਇਹਨਾਂ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਸਭ ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਵਧੀਆ ਵੀਰ ਜੀ।
ਮੌਜ ਲੱਗੀ ਪੂਰੀ?
ਹਾਂਜੀ, ਵਧੀਆ ਜੀ, ਵਧੀਆ ਜੀ।
ਅੱਜ ਫਿਰ ਕਿੰਨੀਆਂ?
ਆਪਣਾ ਦਸ ਮਹੀਆਂ ਦੇ ਇੱਕ ਗਾਂ ਜੀ।
ਦਸ ਮੈਂ ਗਿਆਰਾਂ ਨਾਗ।
ਹਾਂਜੀ, ਗਿਆਰਾਂ ਨਾਲ ਜੀ।
ਕਰੀਏ ਸ਼ੁਰੂ, ਦੱਸੋ ਫਿਰ।
ਚਲੋ ਜੀ, ਇਹ ਸੂਣ ਵਾਲੀ ਗਾਂ ਵੀ ਜੀ, ਤੇ ਜੇ ਇਹਨੇ ਸੂਏ ਸੋਹਣਾ ਦੁੱਧ ਦੇ ਦੂ ਬੱਤੀ ਤੇਤੀ ਲੀਟਰ ਜੀ।
ਅੱਛਾ, ਬੱਤੀ ਦੇ ਲੀਟਰ ਕਰ ਦੂਗੀ ਫਿਰ।
ਹਾਂਜੀ, ਖੁੱਲਾ ਡੋਲਾ ਅੱਧੀ ਕਰ ਦੂਗੀ ਕੋਈ ਤਾਂ।
ਲੋ ਜੀ ਤੋਰੋ।
ਖੋਲ ਖੋਲ।
ਲੋ ਜੀ, ਵੱਡੀ ਵਹਿੜ ਕਰੀ ਤੇ ਦੇਖੋ।
ਗੱਬਣ ਨੇ ਦੋ ਚਾਰ ਦਿਨ ਲੈ ਜੂਗੀ।
ਬਸ ਠੀਕ ਹੈ,
ਧਿਆਨ ਨਾਲ, ਧਿਆਨ, ਡੱਕ ਕੇ ਡੱਕ ਕੇ ਅਗਲਾ ਅੱਗੋਂ ਮੋੜ ਲੈਣਾ ਆਪਾਂ, ਅੱਗੋਂ ਬਾਹ ਪੁੱਛਣ ਤੇ ਜਾਂਦੇ ਜਾਂਦੇ।
ਚਲੋ ਐ ਥਾਂ ਨੂੰ ਓਕੇ ਹੈ।
ਬਹੁਤ ਜੀ ਬਹੁਤ ਵਧੀਆ। ਬੜੇ ਚੰਗੇ ਘਰੋਂ ਲਈਏ, ਦੁੱਧ ਤੀਹ ਬੱਤੀ ਕਿਲੋ ਦੇ ਦੂ। ਹਾਲੇ ਦਿਨ ਸੁਣਾ ਨਹੀਂ ਜੋ ਦਿਨ ਦੋ ਚਾਰ ਲੈ ਲਾਇਆ ਲਾਇਆ ਤੋੜ ਦੋ।
ਤੋਰੋ, ਆ ਜਾਓ, ਆ ਜਾਓ, ਇੱਥੇ ਲਿਆਓ, ਕਮਾਓ। ਆ ਬਾਈ ਜੀ, ਕਰੋ ਮੋਟਰ ਪਰ। ਬਾਬਾ ਜੀ, ਬਾਬਾ ਜੀ ਕਰ ਦਿਓ ਇੱਧਰ। ਚਲੋ ਕਰ ਜੀ, ਲਿਆਓ ਲਿਆਓ ਲਿਆਓ। ਇੱਕ ਦਿਨ ਖਾ ਲੈ ਜੰਮੂ ਥਾਂ ਤੋਂ ਖਾ ਲੈ ਚੰਗੀ ਤਰ੍ਹਾਂ। ਹਾਂ ਬਸ ਠੀਕ ਹੈ।
ਤੁਹਾਡੀ ਮਰਜ਼ੀ ਮੇਰਾ ਠੰਡਾ।
ਹਾਂਜੀ,
ਇਹ ਵੀ ਜੀ ਪਚਾਸੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਜੀ। ਦੁੱਧ ਤੀਹ ਬੱਤੀ ਲੀਟਰ ਦੇ ਦੂਗੀ।
ਕਰਦੇ
ਤਨ ਤਨ ਬੜਾ ਪਿਆਰਾ ਲੱਗਾ ਹੈ, ਬੜੇ ਚੰਗੇ ਘਰੋਂ ਲੱਗੀ।
ਕਰ ਦੋ ਹੋਰ ਮਾਰ ਦਰ
ਹੋਰ ਦੋ ਹਜ਼ਾਰ ਘੱਟ ਦਿਓ, ਤਿਰਾਸੀ ਹਜ਼ਾਰ ਦੇ ਦਾਂਗੇ ਜੀ।
ਮਾਰਾ ਸੱਤਰ ਦੀ
ਨਹੀਂ ਨਹੀਂ, ਸੱਤਰ ਦੇ ਵਿੱਚ ਨਹੀਂ ਅੱਡੀ ਵੈੜ ਆਉਂਦੀ ਨਹੀਂ ਸੱਤਰ ਜਾਂ ਨਿੱਕਾ ਨਿੱਕਾ।
ਕਰ ਦੋਗੇ ਮੌਕੇ ਤੇ ਮਾਰਨ।
ਮੌਕੇ ਤੇ ਮਾਨਤਾਨ ਹੋ ਜਾਊਗਾ ਥੋੜਾ ਬਹੁਤਾ, ਹਜ਼ਾਰ ਖੰਡ ਦਾ ਬਿਆਸੀ ਹਜ਼ਾਰ ਦੇ ਦਾਂਗੇ ਜੀ।
ਕਿੰਨਾ? ਅੱਸੀ ਹਜ਼ਾਰ ਦੇ ਦੋ ਹੀ ਹੋਰ, ਸੱਤਰ ਹਜ਼ਾਰ ਦੇ।
ਜਾਣ ਦੋ ਜੀ। ਨਹੀਂ ਜੀ, ਨਹੀਂ ਨਹੀਂ, ਅੱਸੀ ਹਜ਼ਾਰ ਦੇ, ਅੱਸੀ ਦੀ ਜੀ।
ਚਲੋ ਸੱਤਰ ਹਜ਼ਾਰ ਦੀ ਓਕੇ ਹੀ ਆ। ਆ ਜਾਓ। ਇਹ
ਆਹ ਦੂਜਾ ਸੂਆ ਝੋਟੀ ਆ, ਥੱਲੇ ਗਿਆਰਾਂ ਕਿਲੋ ਦੁੱਧ ਤਿਆਰ ਆ ਜੀ, ਹੁਣ ਦਸ ਬਾਰਾਂ ਦਿਨਾਂ ਦੀ ਸੂਈ ਹੈ ਜੀ।
ਲਓ, ਇਹ ਵੀ ਤੋਰੋ।
ਦੌੜ ਦੇ।
ਲੋ ਜੀ, ਬੱਚੇ ਮਗਰਨ ਦਾ
ਇਹਦੇ ਮਗਰ ਕੱਟਾ ਜੀ।
ਇਹ ਨਿੱਕੇ ਨਿੱਕੇ ਭਾਈ ਆ ਗਿਆ ਨਾ।
ਨਿੱਕੇ ਨਿੱਕੇ ਭਾ ਜੀ, ਨਿੱਕੇ ਨਿੱਕੇ।
ਬਾਬਾ ਜੀ ਇੱਧਰ ਆ ਜਾਓ ਜੀ, ਇੱਥੇ ਬਹਿ ਜਾਓ।
ਇਹਦੀ ਕੱਟੀ ਆ, ਕੱਟੀ ਇਹਦੇ ਮਗਰ ਕੱਟੀ ਆ ਜੀ।
ਤੋਰੋ।
ਬਾਬਾ ਜੀ ਬਹਿ ਜਾਓ।
ਇਹਦੇ ਵੱਡੇ ਵੱਡੇ ਹਸਤੀਆਂ ਆਈਆਂ ਫਿਰਦੀਆਂ ਅੱਜ, ਵੱਡੇ ਵੱਡੇ ਹਸਤੀਆਂ ਅੱਜ। ਲੈਂਦੇ ਨਹੀਂ, ਇਹ ਕੋਈ ਲੈਂਦੇ ਨਹੀਂ ਸੀ। ਨਹੀਂ ਕਿੱਥੇ ਆਨਾ ਮੈਂ ਆਨਾ। ਹਾਂਜੀ,
ਇਹ ਵੀ ਜੀ ਬਿਆਸੀ ਹਜ਼ਾਰ ਦੀ ਦੇ ਦਾਂਗੇ ਜੀ। ਦੁੱਧ ਗਿਆਰਾਂ ਬਾਰਾਂ ਨੂੰ ਤਿਆਰ, ਦੂਜਾ ਸੂਆ, ਮਗਰ ਕੱਟੀ ਆ ਜੀ।
ਉਹੀ ਮੁੱਲ ਕਰੀਏ ਪੰਜ ਸੌ ਛੋੜ ਵਾਲੇ।
ਅੱਸੀ ਹਜ਼ਾਰ ਦੀ ਦੇ ਦਾਂਗੇ ਜੀ। ਜਾਣ ਦੋ ਜੀ, ਦੋ ਘੱਟ ਅੱਸੀ ਦੀ ਜਾਣ ਦੋ ਜੀ।
ਦੋ ਹਜ਼ਾਰ ਹੀ, ਦੋ ਘੜ ਅੱਸੀ ਦੀ। ਚਲੋ
ਆਪ ਜੀ ਲੇਵਾ ਥੋੜਾ ਨਿੱਗਰ ਦੀ, ਇੱਥੇ ਤੋਂ ਦੁੱਧ ਗਿਆਰਾਂ ਕਿਲੋ ਆ।
ਗਿਆਰਾਂ ਕਿਲੋ।
ਸੂਆ ਤੀਜਾ, ਵਜਨ ਵਜਨ ਬੜਾ ਜ਼ਿਆਦਾ ਚੰਗਾ ਹੈ।
ਇਹ ਇਹ ਵੀ ਤੋਰੋ,
ਇਹ ਵੀ ਦਸ ਬਾਰਾਂ ਦਿਨਾਂ ਦੀ ਸੂਈ, ਪੰਦਰਾਂ ਦੀ ਸੂਈ ਜੋ, ਗਿਆਰਾਂ ਲੀਟਰ ਦੁੱਧ, ਥੋੜਾ ਲੇਵਾ ਨਿੱਗਰ ਰੱਖਦੀ ਜੋ।
ਬੱਚਾ ਮਗਰ ਦੇ ਤੋਰੋ।
ਬੱਚਾ ਮਗਰ ਜੀ।
ਲਓ ਜੀ, ਇਹ ਵੀ ਦੇਖੋ,
ਬਹੁਤ ਵਜਨ ਵਜਨ, ਪਲੀ ਪੁਲੀ ਬੜੀ ਵੱਡੀ ਮੈਂ ਆ, ਥੋੜਾ ਲੇਵਾ ਨਿੱਗਰ ਰੱਖਦੀ ਜੋ।
ਦੇਖ ਲੈ, ਵੱਡੀਆਂ ਮਈਆਂ ਪੂਰੀਆਂ ਐ ਨਿੱਕਰ। ਤੋਰੋ ਕਰਾਂ।
ਆ ਜਾਓ, ਆ ਜਾਓ, ਬੋਲੋ ਜੀ।
ਇਹ ਵੀ ਬਿਆਸੀ ਹਜ਼ਾਰ ਦੀ ਨਾ ਵਿੱਚ ਦੇ ਦਈਏ ਜੀ, ਬਿਆਸੀ ਹਜ਼ਾਰ ਦੀ ਨਾ ਵਿੱਚ ਦੇ ਦਈਏ ਜੀ।
ਨਹੀਂ,
ਦੱਸ ਦਿਓ ਤੁਸੀਂ, ਦੱਸ ਦਿਓ ਵੀਰ ਜੀ। ਅੱਸੀ ਹਜ਼ਾਰ ਦੀ ਦੇ ਦਾਂਗੇ, ਹੋਰ ਦੱਸੋ ਕੀ ਆਂਦੇ ਜੀ? ਜੇ ਹੋਰ ਮਾਨਤਾਨ ਕਰਨਾ ਹੋਰ ਕਰਾ ਲਓ, ਜਾਣ ਦਿਓ ਜੀ।
ਪੰਜ
ਪਝੱਤਰ ਹਜ਼ਾਰ ਦੀ ਜੀ।
ਤੇ ਹੋਰ ਜਾਂਦੀ।
ਨਾ ਨਾ, ਵਜਨ ਬੜਾ ਚੱਕਦਾ ਲੱਗਾ ਜੀ।
ਚਲੋ ਕੋਈ ਨਹੀਂ। ਆਹਾ, ਦਸ ਕਿਲੋ ਬੋਲਾ।
ਇਹ ਥੱਲੇ ਦਸ ਕਿਲੋ ਬੋਲਾ ਤਿਆਰ, ਕੱਲ ਰਾਤ ਦੀ ਸੂਈ ਹੈ ਜੀ।
ਇਹ ਵੀ ਦੇਖੋ, ਇਹ ਬੋਲੇ ਬੋਲੇ ਵਿੱਚ ਹੀ ਆ।
ਮਾੜਾ ਬੇਮਲੂਮਾ ਖੁੱਡਾ ਬੈਠਾ ਜੋ, ਜਿਹੜੀ ਗੱਲ ਜੋ ਵੀ ਚਵਾਈ ਚਵੂਈ ਚੰਗੀ ਜੋ ਖੋਲ।
ਇਹ ਵੀ ਇੱਧਰਲਾ ਬੈਗ ਹਨਾ, ਇੱਧਰਲਾ ਪਰਲਾ ਖੋਲੋ, ਇਹ ਵੀ ਖੋਲੋ ਜੀ।
ਨਾ ਨਾ, ਪਰਲਾ ਪਰਲਾ ਜੀ।
ਲਓ ਜੀ, ਅੱਖਾਂ ਬਿੱਲੀਆਂ, ਦਸ ਕਿਲੋ ਬੋਲੇ ਵਿੱਚ।
ਤਾਜੀ ਸੂਈ, ਦਸ ਕਿਲੋ ਬੋਲਾ ਤਿਆਰ ਜੋ ਥੱਲੇ ਜੀ। ਹਾਂਜੀ,
ਆ ਵੇਖੋ, ਕਿਉਂ ਲੈ ਚਲੋ ਫਿਰ ਲੰਮੀ ਤੋਰ ਲਓ।
ਵਜਨ ਵਜਨ ਨੂੰ ਵੀ ਬੜਾ ਚੰਗਾ ਲੱਗਾ।
ਨਹੀਂ, ਚੰਗੀ ਆ।
ਦੁੱਧ ਜਿੱਥੋਂ ਲਈ ਬੰਦਾ ਨੇ ਸਹੀ ਬਾਰਾਂ ਤੇਰਾਂ ਕਿਲੋ ਦਿੰਦੀ ਹੈ।
ਠੀਕ, ਬਿਲਕੁਲ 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 ਜੀ।
ਤੇ ਸੂਆ ਤੀਜਾ ਹੈ।
ਆ ਜਾਓ, ਆ ਜਾਓ ਜੀ, ਘੁਮਾਓ, ਘੁਮਾਈ ਲਈ, ਆ ਜਾਓ।
ਲੈ ਲੈ ਘੁਮਾ ਦੇ, ਘੁਮਾ ਦੇ।
ਹਾਂਜੀ,
ਇਹਦਾ ਮੈਂ ਨਾ ਜ਼ਿਆਦਾ ਕਰੀਏ, ਪਝੱਤਰ ਹਜ਼ਾਰ ਦੀ ਦੇ ਦਈਏ। ਤਾਜੀ ਸੂਈ ਕੱਲ ਦੀ, ਮਗਰ ਕੱਟੀ ਕੱਟਾ ਹੈ, ਕੱਟਾ ਹੈ ਮਗਰ।
ਇਹ ਧੱਕਾ ਸੱਤਰ ਤੋਂ ਪੰਜ ਹੀ।
ਤੂੰ ਦੱਸ ਦਿਓ ਵੀ ਜੀ ਮੈਂ ਚੰਗੀ। ਨਾ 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 ਨਾ, ਧੱਕਾ ਜੋ ਬਹੱਤਰ ਹਜ਼ਾਰ ਦੀ ਦੇ ਦਾਂਗੇ ਜੀ।
ਨਹੀਂ ਨਹੀਂ, ਸੱਤਰ ਤੋਂ ਦੋ, ਅਠਾਹਠ ਹਜ਼ਾਰ ਦੀ।
ਨਹੀਂ ਵੀ ਜੀ, ਨਹੀਂ ਵੀ ਜੀ, ਅਠਾਹਠ ਹਜ਼ਾਰ ਦੀ ਨਹੀਂ, ਬੜੀ ਚੰਗੀ ਮੈਂ ਅਠਾਹਠ ਹਜ਼ਾਰ ਦੀ ਜਾਂ ਸੱਤਰ ਹਜ਼ਾਰ ਦੀ ਜਾਣ ਦਿਓ ਜੀ।
ਜਾਣ ਦੋ, ਜਾਣ ਦੋ। ਨਹੀਂ ਨਹੀਂ, ਜਾ ਜਾਣ ਦੋ, ਚਲੋ ਜਾਣ ਦੋ, ਦੋ ਹਜ਼ਾਰ ਹੋਰ ਹੀ। ਆਹਾ,
ਇਹ ਵੀ ਸੂਈ ਆ ਜੀ, ਇਹਦੇ ਮਗਰ ਜਵਾਕ ਵੀਹਾਂ ਕੁ ਦਿਨਾਂ ਦੀ ਸੂਈ ਆ, ਦੁੱਧ ਦਸ ਗਿਆਰਾਂ ਕਿਲੋ ਤਿਆਰ ਜੋ ਦੁੱਧ ਦੇ ਥੱਲੇ ਦਸ ਕਿਲੋ ਪੱਕਾ ਜੋ।
ਅੱਛਾ, ਇਹ ਵੀ ਤੋਰੋ ਲੰਮੀ। ਇਹਦਾ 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 ਮੇਰੇ ਉਹੀ ਆ ਗਏ ਭਾਅ ਛੋਟੇ ਛੋਟੇ ਬਾਲ ਹਨਾ।
ਮੈਂ ਨਾ ਨਿੱਕੇ ਨਿੱਕੇ ਫੇਰ ਘਟਾਈ ਉਹਨੇ ਕੰਮ ਤੈਨੂੰ ਲੈਣ ਲਾਈ ਆ ਤੇ
ਹਾਂ, ਇਹਦਾ ਵੇਖੀਏ ਗਾਂ ਦੀ ਗਾਂ, ਗਾਂ ਦੀ ਗਾਂ, ਤੀਹ ਹਜ਼ਾਰ ਦੀ ਰਹਿ ਮੱਝ।
ਇਹਦੇ ਮਗਰ ਕੱਟੀ ਜੋ, ਦੁੱਧ ਦਸ ਗਿਆਰਾਂ ਕਿਲੋ ਤਿਆਰ ਹੈ, ਝੋਟੀ ਮੈਂ ਸੂਆ
ਹਾਂਜੀ,
ਬਾ ਮੋੜ ਲੈ ਬਾਈ,
ਦੂਜਾ ਜੋ।
ਆ ਜਾਓ, ਲਿਆਓ ਜੀ, ਲਿਆਓ ਲਿਆਓ।
ਮੋੜ ਲੈ, ਮੋੜ ਲੈ।
ਆ ਗਈ ਆ ਰਸੋਲੀ ਖਾ ਲਈ ਚੱਪਲ
ਇਹ ਉਦਾਂ ਹੀ ਉਦਾਂ ਹੀ ਨਾਪ ਕੇ ਦਿਖਾ ਦੇ, ਪੋਲੀ ਉੱਪਰ ਨਾਪ ਕੇ ਦਿਖਾ ਦੇ। ਪੋਲੀ ਪੋਲੀ ਕੋਈ ਚੱਕਰ ਨਹੀਂ, ਪੋਲੀ ਰੂਣ ਲੱਗੀ, ਕੋਈ ਚੱਕਰ ਨਹੀਂ।
ਆ ਨਾਪ ਕੇ ਰੇਸ਼ਮ ਸੁਣੀ ਲਿਆ।
ਮੈਂ ਨਹੀਂ ਕੋਈ ਗੱਲ ਨਹੀਂ।
ਆ ਆ ਵੇਖ ਲਓ ਜੀ ਮੜਾ ਜਿਹਾ। ਹਾਂਜੀ,
ਪੈਂਹਠ ਹਜ਼ਾਰ ਦੇ ਵਿੱਚ ਦੇ ਦਈਏ ਵੀ ਝੋਟੀ ਮੈਂ ਸੂਆ ਦੂਜਾ, ਸਿੰਘ ਨਿੱਕਾ ਲਗਾ ਤੋਂ ਦਸ ਗਿਆਰਾਂ ਤਿਆਰ ਜੋ ਬਿਲਕੁਲ।
ਸੱਠ ਦੀ ਜਾਨ ਦੀ ਨਹੀਂ ਧੱਕਾ।
ਨਹੀਂ ਸੱਠ ਦੀ ਧੱਕਾ ਜੋ, ਜਾਣ ਦੋ ਜੀ।
ਆ ਜਾਓ, ਜਾਨ ਦੋ ਸੱਠ ਦੀ। ਆ ਵੀ ਆ ਜਾਓ।
ਪਹਿਲਣ ਝੋਟੀ ਗਿਆਰਾਂ ਕਿਲੋ ਦੁੱਧ, ਪਹਿਲਣ ਝੋਟੀ ਵੇਖੋ, ਸਫਾਈਆਂ ਵੇਖ, ਸਫਾਈਆਂ ਵੇਖੋ ਕੁੜੀ ਇੱਕ ਕੋਰ
ਗਿਆਰਾਂ ਕਿਲੋ ਦੁੱਧ ਪਹਿਲਾ ਸੂਆ, ਇੱਕ ਥਣ ਆ। ਇਹ ਵੀ ਤੋਰੋ, ਗਿਆਰਾਂ ਕਿਲੋ ਦਾ ਪਹਿਲਾ ਸੂਆ, ਬੱਚਾ ਮਗਰ
ਬੱਚਾ ਮਗਰ ਕੱਟਾ ਦੇ ਮਗਰ ਜੀ।
ਤਾਜ਼ੇ ਹੋਣਗੇ ਬੱਚੇ, ਵਿਖਾ ਦੇਣੇ ਕੋਈ ਇਹ ਨਾ।
ਤਾਜੀ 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 ਮਾਲ ਹੀ ਵਪਾਰੀਆਂ ਤਾਜ਼ਾ ਨਾ ਤੇ ਬਈ ਵਾਲਾ ਦਾ ਕੰਮ ਹੀ ਨਹੀਂ ਤੇ
ਬਸ ਬਸ ਬਸ, ਜੇ ਟੋਕੜਾ ਹੀ ਤੇ ਦੱਸਾਂਗੇ ਹਨਾ ਜੀ, ਦੱਸ ਕੇ ਆ।
ਬਸ ਦਸ ਦਸ ਕੇ ਦਸ ਕੇ ਹੀ ਪਹਿਲਾਂ
ਉਹ ਦੂਜੀ ਆ
ਉਹ ਤਰ੍ਹਾਂ ਗਏ ਕੋਲ ਦੀ ਤੁਹਾਡੀ ਵੀਡੀਓ ਲੇਟ ਉਹਨੇ ਵਾਂਢੇ ਜਾਣਾ ਫਤਿਹਾਬਾਦ ਗਏ ਉਹ ਮੁੰਡਾ ਹੋਇਆ ਨਾ ਇੱਥੇ।
ਵਧੀਆ ਵਾ।
ਮੁੰਡਾ ਤੋਰੂਗਾ ਹਾਂ ਕਿਹਦੇ ਕਾਲੇ ਚ ਗੁੱਡੇ ਵਾਲਾ ਮੁੰਡਾ ਉੱਥੇ ਗਿਆ।
ਇਹ ਤਾਂ ਚੱਲੂਗਾ ਕਿਸੇ
ਇਹ ਵੀ ਜੀ ਪਹਿਲੇ ਨੂੰ ਦੁੱਧ ਦਸ ਹਜ਼ਾਰ ਤਿਆਰ, ਕੱਦ ਜ਼ਰੂਰ ਛੋਟਾ, ਬੜੀ ਚੰਗੀ ਕਾਲੀ।
ਮੁੱਲ
ਸੱਤਰ ਦੀ ਜਾਂਦੀ ਹੈ ਜੀ।
ਪੈਂਹਠ ਦੀ, ਪੈਂਹਠ ਦੀ,
ਹਾਂ ਨਹੀਂ, ਪੈਂਹਠ ਦਾ ਵੀ ਜੀ ਧੱਕਾ ਜਦੋਂ ਝੋਟੀ ਸਾਫ ਸਫਾਈ ਚੰਗੀ ਜੋ।
ਫਿਰ ਸੱਠ ਦੀ ਜਾਈਏ ਆਪਾਂ।
ਨਹੀਂ ਨਹੀਂ ਵੀਰ ਜੀ, ਮੰਨੋ ਮੰਨੋ ਸਰਦਾਰ ਜੀ, ਝੋਟੀ ਬੜੀ ਸਾਫ ਜੋ।
ਆਪਾਂ ਦਈਏ ਬਾਹਠ ਹਜ਼ਾਰ ਦੀ, ਬਾਹਠ ਹਜ਼ਾਰ ਦੀ।
ਦੋ ਛੱਡ ਦਾਂਗੇ ਸੱਤਰ ਚੋਂ ਹੈ। ਨਹੀਂ ਨਹੀਂ, ਬਾੜ ਦਾ ਧੱਕਾ ਨਹੀਂ, ਦੋ ਛੱਡੀਏ ਸੱਤਰ ਚੋਂ।
ਨਹੀਂ ਜਾਣ ਦੀ ਨਹੀਂ।
ਝੋਟੀ ਚੰਗੀ ਵੀਰ ਜੀ, ਸਫਾਈਆਂ ਬੜੀਆਂ ਜੋ। ਪੈਂਹਠ ਹਜ਼ਾਰ ਦੀ ਜਾਨ ਤੇ ਰਹਿ ਗਈ ਬਾਕੂਗਾ ਵੀਰ ਦੱਸ।
ਚੱਲ ਦੋ ਹੀ ਹੋਰ ਜਾਣੇ, ਤਰੇਹਠ ਹਜ਼ਾਰ ਦੀ ਜਾਣ ਦੀ।
ਨਹੀਂ ਜਾਨ ਦੇ ਰਤ ਰੇਟ ਦੀ।
ਜਾ ਆ ਵੇਖੀ ਜਾਵੇ।
ਆ ਨੀਲੀ ਦੀ ਵੇਖ, ਇਹ ਥੱਲੇ ਦੁੱਧ ਦਸ ਹਜ਼ਾਰ ਹੈ, ਸੂਈ ਵੀਹਾਂ ਪੰਜਾਂ, ਮਗਰ ਨੀਲੀ ਦਾ ਬੱਚਾ ਆ, ਬੱਚਾ ਨੀਲੀ ਦਾ ਬੱਚਾ, ਵੀਹਾਂ ਪੰਜੀਆਂ ਦਾ ਬੱਚਾ ਇਹ ਨੀਲੀ ਦਾ।
ਕਿੰਨੇ ਟਾਈਮ ਹੋ ਗਿਆ ਸੂਈ ਨੂੰ ਭਾਈ? ਉਹ ਖਾ ਲੈ ਸ਼ੰਭੂ, ਪਹਿਲੇ ਬੱਚਾ ਖਾ ਵੇਲੇ ਤੁਹਾਡੇ ਸਾਹਮਣੇ ਭਾਈ, ਹੁਣ ਜਦੋਂ ਮਰਜੀ। ਦੁੱਧ ਕਿੰਨਾ?
ਦੁੱਧ ਦਸ ਕਿਲੋ ਤਿਆਰ ਹੁਣ ਬਿਲਕੁਲ ਜੀ।
ਤੋਰੋ ਕਰੇ ਬਾਹਰ। ਦਸ ਕਿਲੋ ਦੁੱਧ। ਇਹ ਵੇਖੋ ਨੀਲੇ ਜਿਹਾ ਬਾਰਡਰੋਂ ਬਾਰਡਰ ਬਾਹਰ ਬਾਰਡਰ, ਇਹ ਰਾਣੀ ਬਾਰਡਰ ਵੇਖ ਲੇਵਾ ਹੈ ਹੈ ਲੇਵਾ ਹੈ ਕਿੱਦਾਂ ਹੈ?
ਇਹ ਬਾਰਡਰ ਰਾਣੀਆਂ ਬਾਰਡਰ ਦੀ ਮੈਂ ਆ ਆ ਬਾਬਾ, ਇਹ ਰਾਣੀਆਂ ਬਾਰਡਰ ਦੀ ਮੈਂ ਆ। ਸਫਾਈਆਂ ਮੇਰਾ ਪਿਛਲੀ ਵਾਰੀ ਮਾਲ ਬੜਾ ਸੋਹਣਾ ਐ ਕੀ ਸਵਾਲ ਬੜਾ ਮਾਲ
ਹਾਂ ਨਹੀਂ ਐ ਉਹ ਤੋਂ ਹਾਂ ਕਮਾ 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 ਇਹ ਲੇਵਾ ਭਾਈ, ਲੇਵਾ ਖਾ ਖੜਾ ਹੁੰਦਾ ਉੱਥੇ ਬੈਠ। ਆ ਇਧਰ ਆ, ਆ ਚਲੋ ਇਧਰ ਆ।
ਲਾ
ਵੇ ਕਿਉਂ ਵੇਖ ਲੇਵਾ।
ਜਾਂਦੇ ਅੰਦਰ।
ਇਹਦਾ ਮੁੱਲ
ਇਹ ਪੈਂਹਠ ਹਜ਼ਾਰ ਦੀ ਦੇ ਦਈਏ। ਸਾਫ ਕਿੱਡੀ ਸੰਦੀਪ ਵੀਰ, ਸਾਫ ਕਿੱਡੀ ਗੁਰੂਆ ਗੁਰੂਆ ਇਹ ਨਾ ਮਗਰ ਝੋਟੀ ਮੈਂ ਦੂਜਾ ਸੂਆ ਗੁਰੂਆ ਦੱਸ।
ਇਹ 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 ਤੁਸੀਂ ਤਾਂ ਮਜ਼ਾਕ ਕਰਨ ਲੱਗ ਗਏ ਹੁਣ। ਇਹ ਤਾਂ ਤੁਸੀਂ ਮਜ਼ਾਕ ਕਰ ਰਹੇ ਆ।
ਨਹੀਂ ਤੋਕੜਾ ਵੀ ਜੀ ਚਾਲੀ ਚਾ ਤਾਜੀ ਮੈਂ ਸੂੰਦੀ, ਮਗਰ ਕੱਟਾ ਏ ਨੀਲੀ ਦਾ ਮਗਰ ਕੱਟਾ ਏ, ਬੜੀ ਚੰਗੀ ਝੋਟੀ ਜੋ।
ਇਹ ਘੱਟੋ ਘੱਟ ਦੋ ਮਹੀਨੇ ਹੋ ਗਏ।
ਕਿਹਨੂੰ ਉਹ ਨਹੀਂ ਵੀ ਜੀ, ਦੋ ਮਹੀਨੇ ਵੀਹ ਪੰਜੀ ਦਿਨ ਹੋਏ ਸਾਰੇ ਵੀ।
ਇਹ ਪਚਵੰਜਾ ਹਜ਼ਾਰ ਜਾਂ ਦੀ।
ਨਹੀਂ, ਪਚਵੰਜਾ ਹਜ਼ਾਰ ਵੀ ਜੀ ਬਹੁਤ ਧੱਕਾ ਆ ਤੇ ਬਾਹਠ ਹਜ਼ਾਰ ਦੀ ਦੇ ਦਾਂਗੇ ਜੀ।
ਨਹੀਂ ਨਹੀਂ ਨਹੀਂ, ਆ ਜਾਓ ਪਚਵੰਜਾ ਹਜ਼ਾਰ ਦੀ।
ਨਹੀਂ ਨਹੀਂ ਨਹੀਂ, ਪਚਵੰਜਾ ਦੀ ਨਹੀਂ ਵੀਰ ਜੀ, ਨਹੀਂ ਮੰਨੋ ਫਿਰ ਬਾਹਠ ਹਜ਼ਾਰ, ਬਾਹਠ ਹਜ਼ਾਰ ਦੀ, ਬਾਹਠ ਹਜ਼ਾਰ ਦੀ ਤੋਰ ਦੇ ਜੀ।
ਨਹੀਂ ਆ ਜਾਓ, ਚਲੋ ਕੋਈ ਦੋ ਰੱਖ। ਚਲੋ ਆ ਵੇਖੋ ਮੀਣੇ ਅਸਲੀ ਪੀਸ ਆ ਗਏ ਹੁਣ, ਜਿਹੜੇ ਇੰਪੋਰਟਡ ਪੀਸ ਇੱਧਰ ਖੜੇ ਆ।
ਖੋਲ ਖੋਲ ਕੇ ਦਿਖਾ।
ਇਹ ਪਹਿਲਾ ਸੂਆ
ਇਹ ਥੱਲੇ ਪਹਿਲਣ ਹੈ ਜੀ, ਪੰਦਰਾਂ ਕਿਲੋ ਬੋਲਾ ਏ।
ਵੇਖੋ, ਦੋਵੇਂ ਸਿੰਗ ਹਿਲਦੇ ਨਾਲੇ ਤੇ ਜੈਡ ਬਲੈਕ।
ਹਾਂਜੀ, ਦੋਵੇਂ ਸਿੰਘ ਦੋਵੇਂ
ਇੱਧਰੋਂ ਖਾ ਮਾੜਾ ਜਿਹਾ ਮੂੰਹ ਦਿਖਾ। ਇਹ ਆ ਗਏ, ਖੋਲ ਖੋਲ ਖੋਲ। ਆ ਝੋਟੀ ਦੇ ਦੋਵੇਂ ਦੋਵੇਂ ਸਿੰਘ।
ਤਾਜੀ ਸੂਈ ਵੀ ਜੀ, ਮਗਰ ਕੱਟੀ ਵੀ ਮੋਹਰਾ ਨਸਲ ਦੀ।
ਇਹ ਕਿੱਥੋਂ ਕੱਢ ਕੇ ਲਿਆਂਦੀ ਇਹ?
ਹਾਂਜੀ, ਇਹ ਹਰਿਆਣੇ ਦੀ ਜੀ।
ਕਿੱਥੋਂ ਕੱਢ ਕੇ ਲਿਆਂਦੀ ਆ? ਆਪ ਗਏ ਸੀ?
ਮਣਾ ਦੇ ਕਹੋ ਸੂਈ ਅਗਲੇ ਪਹਿਲੇ ਬੜੇ ਬੰਨ ਕੇ ਨਾ ਦਿਖਾਵਾਂਗੇ।
ਅੱਛਾ ਆ ਜਾਓ ਆ ਜਾਓ ਆ ਜਾਓ। ਦੋਵੇਂ ਸਿੰਘ ਹਿਲਦੇ ਆ।
ਵੇਖੀ ਦੋਵੇਂ ਸਿੰਘ, ਦੁੱਧ ਝੋਟੀ ਦਊ ਅਠਾਰਾਂ, ਦੁੱਧ ਦਊ ਅਠਾਰਾਂ ਉੱਨੀ ਕਿਲੋ ਵੀ।
ਇਹ ਪਹਿਲਾ ਲਾ ਲਓ, ਦੂਜਾ ਲਾ ਲਓ, ਪਰ ਹੈ ਝੋਟੀ ਦਿੰਦਾ ਵੇ ਜੀ ਆ। ਪੰਦਰਾਂ ਹੀ ਵਾਲੇ ਦੇ ਦੇ, ਬੜਾ ਨਜ਼ਾਰਾ।
ਹਾਂ, ਇਹਦਾ ਵੀ ਜੀ ਆਪਾਂ ਨਾ ਕਰੀ ਦਾ ਕੇਸ ਹੋਇਆ ਏ, ਇੱਕ ਲੱਖ ਪਝੱਤਰ ਦੀ ਆਪਾਂ ਵੇਚਤੀ ਆ ਜੀ।
ਅੱਛਾ
ਪੰਦਰਾਂ ਕਿਲੋ ਬੋਲਾ, ਬੰਦੇ ਸਾਰਾ ਕੁਝ ਹੋ ਗਏ ਨੇ, ਤੁਹਾਨੂੰ ਡੀਕਦੇ ਰਹੇ ਬੜਾ ਚਿਰ, ਤੁਸੀਂ ਆਏ ਨਹੀਂ ਜੋ।
ਠੀਕ ਹੈ, ਇੱਕ ਪਝੱਤਰ ਵੇਚਦੀ ਆ।
ਇੱਕ ਪਝੱਤਰ ਦੀ ਵੇਚਤੀ ਆ, ਇਹ ਸ਼ਹਿਰ ਚਲ ਗਈ ਜੀ।
ਠੀਕ ਹੈ, ਚਲੋ ਜਾਣ ਦੋ।
ਮੈਂ ਇਹ ਤੁਹਾਡੀ ਚੋਈ ਚਵਾਈ ਹੋ ਗਈ ਆ ਜੀ।
ਆ ਆਹਾ
ਆਹ ਖੋਲ ਜੀ, ਆ ਪਰ ਆਹੋ ਖੋਲ। ਇਹਦਾ ਬੱਚਾ ਮਰ ਗਿਆ ਜੀ, ਇੱਕ ਮਹੀਨੇ ਸੂਈ ਆ ਭੂਸ਼ੀ ਜੋ, ਦੁੱਧ ਦਸ ਕਿਲੋ ਤਿਆਰ ਜੋ।
ਹੂੰ ਇਹ ਵੀ ਤੋਰੋ।
ਤੋਰ
ਦਸ ਕਿਲੋ ਬੱਚਾ ਹੈ ਜੀ।
ਬੱਚਾ ਭੂਸ਼ੀ ਭੂਸ਼ੀ
ਆ ਜੀ,
ਮੋੜਦਾ ਲੈ ਲੈ ਲੈ
ਆ ਜਾਓ ਆ ਜਾਓ ਆ ਜਾਓ, ਲਿਆਓ। ਆ ਜਾਓ।
ਨਾ ਅੱਧਾ ਘੰਟਾ ਰੁਕ ਕੇ ਲਾਇਆ ਜੀ, ਦਸ ਮਿੰਟ।
ਇਹਦੀ ਭੂਸ਼ੀ ਵੀ ਜੀ ਵੀਹ ਪੰਜੀਆਂ ਦਿਨਾਂ ਸੂਈ।
ਹਾਂਜੀ,
ਇਹਦਾ ਮੁੱਲ ਫੋਨ ਤੇ ਹੋਊਗਾ ਜੀ।
ਕਿਉਂ ਇਹ ਗੱਲ?
ਭੂਸ਼ੀ ਦਿਖਾ ਦਵਾ। ਸੌ ਹੁੰਦਾ ਕਿ ਪਿੰਡ ਦਾ ਬੰਦਾ ਲੱਗਣ ਤੇ ਫਿਰ ਕਈ ਕਈ ਪੜਦੇ ਹੁੰਦੇ ਨੇ। ਮੈਂ ਕਹਿੰਦੇ ਉਹ ਸਿਰ ਆ ਜਾਣ ਦੋ ਆਹ ਖੋਲ।
ਚਲੋ ਆਹਾ ਹਾਥੀ ਇਹ ਗੱਭਣਾ।
ਇਹ ਵੀ ਨਾ ਸੂਈ ਵੀ ਜੀ, ਤੇਰਾਂ ਕਿਲੋ ਦੁੱਧ ਤਿਆਰ ਆ, ਤਾਜੀ ਸੂਈ ਦਸ ਬਾਰਾਂ ਦਿਨਾਂ ਦੀ, ਨਵੀਂ ਤੋਰ ਵੇ ਬਾਈ।
ਅੱਛਾ ਲੋ ਜੀ, ਤੇਰਾਂ ਕਿਲੋ ਤਿਆਰ, ਵੱਡੀ ਮੈਂ ਇਹ ਵੀ ਲੰਮੀ ਦੋਰੋ ਕੋਲ।
ਮੈਂ ਵੇਖੋ ਵੀ ਤੁਸੀਂ
ਨਹੀਂ, ਮੈਂ ਬਹੁਤ ਚੰਗੀ ਆ ਹਨਾ।
ਵਜਨ ਵੇਖੋ ਤੇ ਪਲੀ ਵੇਖੋ ਜੀ ਗੱਲ।
ਆ ਜਾਓ ਜੀ, ਆ ਜਾਓ, ਲਿਆਓ ਥੱਲੇ ਬਾਬਾ।
ਸਾਈਡ ਤੇ ਜੋ।
ਬਾਬਾ ਜੀ ਇੱਧਰ ਹੋ ਜਾਓ ਬੰਦੇ। ਆ ਜਾਓ। ਇਹਦੀ ਮੁੱਲ ਫਿਰ
ਇਹਦਾ ਮੁੱਲ ਵੀ ਜੇ ਮੈਂ ਤਾਂ ਜ਼ਿਆਦਾ ਕਰੀਏ, ਇੱਕ ਲੱਖ ਵੀਹ ਹਜ਼ਾਰ ਦੀ ਦੇ ਦਈਏ ਜੀ। ਮੈਂ ਬੜੀ ਚੰਗੀ, ਵਜਨ ਵੀ ਬੜਾ, ਝੋਟੀ ਸਾਰੀ ਚੰਗੀ ਜੋ।
ਆਪੀ ਕਰ ਦਿਓ ਯਾਰ,
ਇੱਕ ਵੀਹ ਦੇ ਦਈਏ, ਤੁਸੀਂ ਮਾਨ ਕਰਾਉਣਾ ਜੋ ਕਰਾ ਲਓ ਜੀ।
ਦਸ ਹੀ ਉਡਾ ਜੀ,
ਨਹੀਂ ਦਸ ਵਿੱਚ ਬਹੁਤ ਆ, ਫਿਰ ਸਾਨੂੰ ਫ੍ਰੀ ਮਗਰੋਂ ਮਿਲੀ ਹੋਊਗੀ।
ਪੰਜ ਜਾਣ ਦੋ।
ਜਾਂ ਦੋ ਇੱਕ ਪੰਦਰਾਂ ਦੀ ਖੋਲਾ ਵੀ।
ਚੱਲ ਦੋ ਹੀ ਹੋਰ ਜਾਣ ਦੋ ਯਾਰ, ਜਾਣ ਦੋ ਦੋ ਯਾਰ।
ਉਹ ਨਹੀਂ ਧੱਕਾ ਹੁੰਦਾ ਜੋ।
ਉੱਥੇ ਹੀ ਗੱਲ ਆਇਆ ਨੀ ਤੁਹਾਡੀ।
ਇੱਕ ਇੱਕ ਤੇਰਾਂ ਦੀ ਜੀ ਆ ਨਾ ਜੀ, ਸੂਈ ਆਉਣੇ ਹਲੇ, ਜੇਰ ਸੁੱਟ ਕੇ ਵਿਹਲੀ ਹੋਈ ਜੋ।
ਇਹ ਗੱਬਣਾ ਵਾਹ, ਵੇਖੋ ਮੈਂ ਮੈਂ ਵੇਖ ਕਿੰਨੀ ਚੰਗੀ।
ਦੁੱਧ ਝੋਟੀ ਤੋਂ ਪੰਦਰਾਂ ਕਿਲੋ ਵੀ ਉਧਰ ਦੀ ਜੋ, ਉਧਰੋਂ ਝੋਟੀ ਦੇ ਨਾਲ ਆਈ ਜੋ।
ਇਹ ਵੀ ਉਧਰੋਂ ਆਈ ਆ। ਲਓ ਜੀ, ਗੱਲ ਇਹ ਵੀ ਘਰਾਏ ਸ਼ੰਭੂ ਬਾਹਰ ਤੱਕ ਲੈ ਜਾਗਾ ਕਿਹੜਾ।
ਲੈ ਜਾ ਬਾਹਰ, ਕੱਢ ਦੇ ਬਾਹਰ।
ਇਹ ਲਾਸਟ ਪੀਸ ਰਹਿ ਗਿਆ।
ਇਹ ਲਾਸਟ ਪੀਸ ਵੀ ਜੀ, ਲਾਸਟ।
ਚੱਲ ਫਿਰ
ਦੇ ਕੋਈ
ਆ ਜਾਓ, ਲਿਆਓ ਲਿਆਓ, ਆ ਜਾਓ। ਇਹ ਲਾਸਟ ਪੀਸ ਰਹਿ ਗਿਆ ਹੁਣ।
ਇਹਦੇ ਫੋਟੋ ਸਪੈਸ਼ਲ, ਜਿਹਦੇ ਫੋਟੋ ਤੇ ਪੋਸਟਰ ਜਿਹਾ ਬਣਾਉਣਾ ਤੇ ਸਪੈਸ਼ਲ ਤੁਹਾਡਾ ਮਈਆਂ ਚਾਹੁੰਦੀ ਫੋਟੋ ਤੇ ਇੱਕ ਗਾਂ ਵੱਡੀ ਜਿਹੀ।
ਕੋਈ ਗੱਲ ਨਹੀਂ, ਲਾਸਟ ਪੀਸ ਰਹਿ ਗਿਆ ਹੁਣ। ਬੋਲੋ, ਇੱਥੇ ਖੜੇ ਹੀ ਰਹਿਣ ਦਿਓ, ਇੱਥੇ ਖੜਾਓ ਬਾਈ ਜੀ, ਖੜਾਓ, ਇੱਥੇ ਖੜਾਓ।
ਇਹ ਵਿੱਚੋਂ ਤੇ ਮੈਂ ਲੱਪਾ ਲੁਪਾ ਦੁੱਧ ਪੰਦਰਾਂ ਕਿਲੋ, ਇੱਕ ਤੀਹ ਦਵਾਂਗੇ। ਹਾਂ ਨਾ ਹੀ ਬੜੇ ਚੰਗੇ ਇਲਾਕੇ 'ਚ ਦੁੱਧ ਪੰਦਰਾਂ ਕਿਲੋ ਝੋਟੀ ਰਹੂਗੀ।
ਨਹੀਂ ਕਰਦੀ ਹੋਰ
ਨਹੀਂ ਬਿਲਕੁਲ ਜਾਇਜ਼ ਦਾ ਮੁੱਲ ਮੈਂ ਤਾਂ ਡੂਢ ਕਰਨ ਦਿਆਂ ਤੇ
ਇੱਕ ਵੀਹ ਦੀ
ਨਹੀਂ ਇੱਕ ਵੀ ਤਾਂ ਕਹੇ ਸਵਾ ਦੀ ਦੇ ਦਾਂਗੇ।
ਤੇ ਮਗਰ ਕੀ ਹੈਗਾ? ਕੁਛ ਵੀ ਨਹੀਂ।
ਨਹੀਂ ਮੰਨੋ ਫਿਰ ਸਵਾ ਦੀ ਦੇ ਦਾਂਗੇ ਵੀਰ ਜੀ, ਬੜੀ ਚੰਗੀ ਝੋਟੀ।
ਚਲ ਤਿੰਨ ਹੀ ਹੋਰ, ਇੱਕ ਬਾਈ ਦੀ।
ਉਹ ਲੈ ਜਾਣ ਦੋ ਜਾਨ ਯਾਰ, ਨਾ ਕਸ ਦੀ ਉੱਤੇ ਮਰਨੇ ਪੈਣੀ ਤੇਰੀ
ਚਲੋ ਜਾਣ ਦੇ ਇੱਕ ਵੀਹ ਦੀ, ਕਿ ਨਿਬੜ ਗਿਆ ਕੰਮ। ਤੇ ਵੇਖੋ ਆਹ ਛੋਟੇ ਛੋਟੇ ਭਾ ਬਿਲਕੁਲ ਜਾਇਜ਼ ਮੁੱਲ ਵਾਲੇ ਤੇ ਕੁਆਲਿਟੀ ਦੇ ਪਸ਼ੂ ਆ।
ਤੇ ਦਾਦੇ ਪਾਣ।
ਬਾਕੀ ਮੇਰੇ ਮੇਰੇ ਵੀ ਆਓ ਇੱਥੇ ਚੈੱਕ ਕਰਕੇ ਲੈ ਕੇ ਜਾਓ, ਠੀਕ ਆ?
ਹਾਂ ਆਪਣੇ ਦੋ ਡੰਗ ਚੋ ਕੇ ਮੁੜ ਕੇ ਐਵੇਂ ਨਹੀਂ ਕੱਲ ਨੂੰ ਲਾਮਾ ਐਵੇਂ ਆਖੇ ਉਹ ਜੇ ਆਪਾਂ ਕੰਮ ਕਰਦੇ ਵੀ ਸਾਫ ਸੁਥਰਾ, ਸਿੱਧੀ ਗੱਲ ਆ।
ਨਹੀਂ ਹੁਣ ਮੈਨੇ ਇੱਕ ਇੱਕ ਗੱਲ ਦੱਸੋ ਹੁਣ, ਔਰ ਜਿੰਨੇ ਇਹ ਪਤਾ ਲੱਗਾ ਰੇਟ, ਰੇਟ ਪਤਾ ਤੈਨੂੰ ਕੀ ਕਿੰਨੇ?
ਰੇਟ ਨਹੀਂ ਹੁੰਦੀ ਆਪੇ ਤਾਂ ਸਾਨੂੰ ਨਾ ਲੱਗਣ ਬਾ ਮਾਲ ਜ਼ਿਆਦਾ ਬਾ ਬਸ।
ਬਾਕੀ ਵੀਡੀਓ ਵੇਖ ਲਿਆ ਤੁਸੀਂ ਵੇਖਿਆ ਜੀ। ਚਲੋ ਬੋਲੋ ਨੰਬਰ ਫਿਰ।
ਨੰਬਰ ਨੜਿਨਵੇਂ ਇੱਕ ਸੰਤਾਲੀ ਤਰਵੰਜਾ ਛੇ ਸੌ ਨੌਂ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਜਰਾ, ਪਿੰਡ ਕਮਾਸਕੇ ਜੀ।
ਅਟਾਰੀ ਬਿਲਕੁਲ ਬਾਰਡਰ ਨਜ਼ਦੀਕ।
ਟਾਰੀਓਂ ਸੱਤ ਕਿਲੋਮੀਟਰ, ਚਗਾਨ ਸੱਤ ਕਿਲੋਮੀਟਰ, ਲੋਪਕ ਤੋਂ ਸੱਤ ਕਿਲੋਮੀਟਰ।
ਸਤਿ ਸ਼੍ਰੀ ਅਕਾਲ।